ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਪੰਜ ਤੁਹਾਨੂੰ ਨਾਗ ਦਿਖਾਉਣਾ, ਜਿਨ੍ਹਾਂ ਚੋਂ ਇੱਕ ਤਾਂ ਜਿਵੇਂ ਪਹਿਲੇ ਨੰਬਰ ਤੇ ਗੱਭਣ ਚੈੱਕ ਪਾਸ ਹੀਫਰ ਵੱਛੀ ਦਿਖਾ ਦਿਆਂਗੇ, ਠੀਕ ਹੈ। ਤੇ ਵਿਚਾਲੇ ਤੁਹਾਨੂੰ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਚੰਗੇ ਸੀਮਨ ਰਿਕਾਰਡ ਦੇ ਦੋ ਵੱਛੀਆਂ ਦਿਖਾ ਦਿਆਂਗੇ, ਠੀਕ ਹੈ ਜੀ। ਦੰਦੋਂ ਖੀਰੀਆਂ ਮਿਲਣਗੀਆਂ ਤੇ ਥਣ ਚਾਰ ਚਾਰ ਮਿਲਣਗੇ। ਬਾਕੀ ਰੇਟ ਰੂਟ ਬਿਲਕੁਲ ਜਾਇਜ਼ ਆਹੂ, ਵੀਡੀਓ ਵਿੱਚ ਹੀ ਕਰਾ ਦਾਂਗੇ। ਤੇ ਦੋ ਬੈੜਾਂ ਤਾਜ਼ਾ ਸੂਈਆਂ ਸੂਈਆਂ, ਇੱਕ ਦੇ ਮਗਰ ਵੱਛਾ ਤੇ ਜੀ ਦੂਜੀ ਖੜੀ ਉਹਦੇ ਮਗਰ ਵੱਛੀ ਆ, ਠੀਕ ਹੈ। ਟੋਟਲ ਪੰਜ ਨਾਗ ਹੈ। ਜਿਹੜੇ ਭਰਾ ਨੂੰ ਜਿਹੜਾ ਨਾਗ ਪਸੰਦ ਆਊਗਾ, ਬਾਈ ਦੇ ਉੱਤੇ ਨੰਬਰ ਤੇ ਸੰਪਰਕ ਕਰਕੇ ਨਾ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈ, ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਗੱਗ ਜੀ, ਤਾਂ ਪਿੰਡ ਆਕਲਿਆ ਜਲਾਲ ਜੀ।
ਹਾਂਜੀ।
ਨੇੜੇ ਇੱਧਰ ਸਮਾਧ ਰਹਿ ਜਾਂਦਾ ਨੇੜੇ ਜੀ, ਇੱਧਰ ਜਲਾਲ ਦੇ ਭਗਤਾ ਵੀ ਨੇੜੇ ਰਹਿ ਜਾਂਦੇ ਜੀ ਆਪਾਂ।
ਸਮਾਧ ਭਾਈ। ਠੀਕ ਹੈ ਜੀ, ਆਖਲੀ ਜਲਾਲ ਜਿਹਨੂੰ ਬੋਲਦੇ ਉਹ ਆਖਲੀ ਆ ਗਿਆ ਇਹ।
ਆਕਲਿਆ ਜਲਾਲ ਕਾ ਵੱਜਦਾ ਜੀ।
ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸਤਾਸੀ ਜੀ ਉਨਤਾਲੀ ਨੌ ਸੌ ਬਿਆਲੀ ਜੀ।
ਠੀਕ ਆ। ਜਿਵੇਂ ਆਹ ਪਹਿਲੇ ਨੰਬਰ ਤੇ ਆਹ ਵੈੜ ਆਈ ਵੀਰੇ ਨਾ, ਤੇ ਇਹ ਆਪਾਂ ਗੱਭਣ ਚੈੱਕ ਪਾਸ ਹੈ?
ਹਾਂਜੀ। ਇਹ ਚੈੱਕ ਪਾਸ ਆ ਵੀਰੇ।
ਕਿੰਨੇ ਸਮੇਂ ਦੀ ਗੱਭਣ ਹੈ?
ਇਹ ਸਾਢੇ ਚਾਰ ਮਹੀਨੇ ਗੱਭਣ ਪਾਸ ਆ ਬਾਈ।
ਸਾਢੇ ਚਾਰ ਦੀ ਗੱਭਣ ਆਪਣੀ ਚੈੱਕ ਕਰਾਈ ਵੀ ਆ?
ਹਾਂ, ਚੈੱਕ ਕਰਾਈਏ ਬਾਈ, ਚੈੱਕ ਕਰਾ ਕੇ ਲੈ ਕੇ ਜਾਵੇ ਅਗਲਾ।
ਜਿਹੜਾ ਲੈ ਕੇ ਜਾਊ ਉਹ ਕਰਾ ਕੇ ਲੈ ਜਾਊਗਾ।
ਹਾਂ, ਚੈੱਕ ਕਰਾ ਕੇ ਲੈ ਕੇ ਜਾ, ਤਸੱਲੀ ਕਰਕੇ ਲੈ ਕੇ ਜਾਵੇ ਵਧੀਆ।
ਤੇ ਥਣ ਚਾਰ ਹੀ ਹੈ?
ਚਾਰ ਹੈ ਬਾਈ, ਓਕੇ।
ਚੈੱਕ ਕਰਾਈ ਬਸ ਆਪਾਂ ਤੋਰਨ ਤੋਂ ਪਹਿਲਾਂ।
ਚੈੱਕ ਕਰਾ ਦੇ।
ਲੈ ਪਹਿਲਾਂ ਆਪਾਂ ਥਣ ਚੈੱਕ ਕਰਾ ਦਈਏ ਵੱਛੀ ਦੇ। ਇੱਥੋਂ ਦੇ ਲਓ ਥਣ ਨਾ, ਥਣ ਸੋਹਣੇ ਗੈਪ 'ਚ ਲੱਗੇ ਹੋਏ ਕਰਮ ਵਾਲੀ ਦੇ, ਤੇ ਬਾਕੀ ਰੰਗ ਪ੍ਰਿੰਟ ਵੀ ਬੜਾ ਸੋਹਣਾ ਗਾ। ਲੈ ਬਈ ਤੋਰ ਕੇ ਦਿਖਾ ਦਈਏ ਵੱਛੀ ਨੂੰ ਆਪਾਂ। ਸਾਢੇ ਚਾਰ ਦੀ ਗੱਭਣ ਚ ਚੈੱਕ ਪਾਸ ਹੋ ਗਈ। ਜਿਹੜਾ ਭਰਾ ਖਰੀਦੂਗਾ ਉਹ ਕੋਲੇ ਆ ਕੇ ਆ ਕਿਸੇ ਵੀ ਪਿੰਡ ਤੋਂ ਜਾਂ ਪਿੰਡੋਂ ਜਾਂ ਮਿੱਤਰ ਪਿਆਰਾ ਕੋਈ ਡਾਕਟਰ ਲਿਆ ਕੇ ਜੋ ਤਸੱਲੀ ਕਰ ਸਕਦਾ, ਚੈੱਕ ਕਰਾ ਸਕਦਾ, ਠੀਕ ਹੈ। ਬਾਕੀ ਊਂ ਵੀ ਕਿਸੇ ਢੰਗ ਦੀ ਤਸੱਲੀ ਕਰਨੀ ਆ, ਉਹ ਵੀ ਤੁਹਾਡਾ ਫਰਜ਼ ਬਣ ਜਾਂਦਾ, ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ ਕਰਮ ਵਾਲੀ ਬੜੀ ਸੋਹਣੀ ਆ, ਬਸ ਥੋੜ੍ਹਾ ਜਿਹਾ ਮੰਨ ਕੇ ਚੱਲੋ ਵੀ ਉਨੀ ਕੀ ਸਾਂਭ ਸੰਭਾਲ ਦੀ ਥੋੜ੍ਹੀ ਕਮੀ ਹੋਈ ਵੀ ਹੈਗੀ। ਵੱਛੀ ਜੇ ਕਿਤੇ ਮਾੜੀ ਪਹਿਲਾਂ ਗੌਰ ਨਾਲ ਸਾਂਭੀ ਹੁੰਦੀ ਤਾਂ ਵੱਛੀ ਦੀ ਗੱਲਬਾਤ ਹੋਰ ਹੋਣੀ ਸੀ। ਹਾਲਾਂਕਿ ਹੁਣ ਵੀ ਵੱਛੀ ਬਹੁਤ ਸੋਹਣੀ ਲੱਗਦੀ ਹੈਗੀ। ਤੇ ਬਾਕੀ ਜਿਹੜੇ ਭਰਾ ਨੂੰ ਖਰੀਦਣੀ ਆ ਉਹਦਾ ਮਨ ਕੀ ਕਹਿੰਦਾ। ਬਾਈ ਫਿਰ ਪਹਿਲੀ ਵੱਛੀ ਦਾ ਰੇਟ ਕੀ ਕਰਨਾ ਆਪਾਂ ਜੀ?
ਇਹਦਾ ਪੰਤਾਲੀ ਹਜ਼ਾਰ ਰੁਪਏ ਬਾਈ।
ਪੰਤਾਲੀ ਪੂਰਾ ਹੀ ਲੈਣਾ ਕਿ ਮੌਕੇ ਵਧੀਆ ਹੋਊਗਾ?
ਮਾਣ ਤਾਣ ਕਰ ਦਿਆਂਗੇ ਬਾਈ ਕੋਈ। ਹਾਂ ਹਾਂ, ਵਧੀਆ ਬਾਈ।
ਠੀਕ ਹੈ। ਤੇ ਪੰਤਾਲੀ ਹਜ਼ਾਰ ਬਾਈ ਨੇ ਮੁੱਲ ਕੀਤਾ, ਬਾਕੀ ਵਾਧਾ ਘਾਟਾ ਦਾ ਜਿਸ ਨੂੰ ਲੱਗੇ ਵੀਹ ਦੀ ਤੁਹਾਨੂੰ ਲੱਗੇ, ਦਸ ਦੀ ਤੁਹਾਨੂੰ ਲੱਗੇ, ਤੀਹ ਪੰਤਾਲੀ ਜਿੰਨੇ ਲੱਗੇ ਬਾਈ ਨਾਲ ਸੰਪਰਕ ਕਰ ਲਿਓ। ਦੋ ਨੰਬਰ ਵੱਛੀ ਆ ਗਈ ਆਪਣੇ ਕੋਲ ਬਾਈ ਨਾ।
ਹਾਂਜੀ।
ਤੇ ਕਿੰਨੀ ਉਮਰ ਦੀ ਹੈ ਲਗਭਗ ਜੀ?
ਇਹ ਬਾਈ ਗਿਆਰਾਂ ਮਹੀਨਿਆਂ ਦੀ ਆ।
ਸਾਲ ਦੀ ਮੰਨ ਲਈਏ।
ਹਾਂ, ਸਾਲ ਦੀ ਹੋ ਗਈ ਚੱਲ।
ਦੰਦੋਂ ਜਮਾ ਐਨ ਖੀਰੀ ਮਿਲੂਗੀ?
ਹਾਂ, ਖੀਰੀ ਹੈ ਬਾਈ, ਦੰਦੋਂ ਪਤਲੇ।
ਕੋਈ ਬੰਦਾ ਸੌ ਕਿਲੋਮੀਟਰ ਚੱਲ ਕੇ ਆ ਗਿਆ ਤੇ ਆ ਕੇ ਤਾਂ ਦੰਦੋਂ ਦੰਦ ਨਿਕਲੂਗੀ?
ਨਹੀਂ ਬਾਈ, ਕੋਈ ਚੱਕ ਨਾ ਨਾ ਬਾਈ, ਕੋਈ ਚੱਕਰ ਨਹੀਂ, ਜਮਾ ਕੱਚੀ ਖੀਰੀ ਹੋਊਗੀ।
ਠੀਕ ਹੈ। ਲੈ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਾਂ। ਵਧੀਆ ਸੀਮਨ ਦੀ ਹੈ ਇਹ?
ਹਾਂ ਬਾਈ, ਵਧੀਆ ਸੀਮਨ ਦੀ ਆ। ਸੀਮਨ ਆਪਾਂ ਫੋਨ ਤੇ ਦੱਸ ਦਿਆਂਗੇ, ਆਊਗਾ।
ਜਦੋਂ ਬੰਦਾ ਆਊ ਚੈੱਕ ਕਰੂ ਉਦੋਂ ਕਰ ਲੂਗਾ।
ਹਾਂ ਆਪਾਂ ਹਾਂ ਉਹ ਵੀ ਹਾਂ ਉਹ ਹੇਠ ਚ ਆਈ ਵੀ ਹੈ ਇਹ ਟੀਕੇ ਦੇ ਹੁਣ ਆਪਾਂ ਹਾਂ ਭਰਾ ਜਾਣੇ ਸੀ ਟੀਕਾ ਇਹਦੇ।
ਠੀਕ ਹੈ। ਵੱਛੀ ਬੜੀ ਸੋਹਣੀ ਹੈ ਨਾ, ਥਣ ਵੀ ਚਾਰ ਹੀ ਹੈ। ਅੱਛਾ ਅੱਛਾ, ਠੀਕ ਹੈ। ਇੱਥੋਂ ਥਣ ਦੇਖੋ ਵੱਛੀ ਦੇ ਚਾਰ ਨੇ, ਠੀਕ ਹੈ, ਪਿਆਜੀ ਰੰਗ ਚ। ਲੈ ਬਾਈ ਤੋਰ ਦੇ। ਵੱਛੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੱਛੀ ਦਾ ਸੋਹਣਾ, ਵਜਨ ਵੀ ਸੋਹਣਾ ਗਾ। ਬਾਕੀ ਵੀਰ ਕਹਿੰਦਾ ਇਸ ਟਾਈਮ ਹੀਟ ਚ ਆਈ ਹੋਈ ਹੈਗੀ ਤੇ ਥੋੜ੍ਹੀ ਜਿਹੀ ਮੰਨ ਲਾ ਵੀ ਇਹਦੀ ਡੀਵਾਰਮਿੰਗ ਕਰਕੇ ਦੋ ਤਿੰਨ ਗੱਟੇ ਜੇ ਫੀਡ ਦੇ ਪਾਊਡਰ ਪੂਡਰ ਚਾਰ ਕੇ ਦੁਬਾਰਾ ਇਹੀ ਕਰਾਵੋਗੇ ਤਾਂ ਜ਼ਿਆਦਾ ਬੈਟਰ ਰਹੂਗਾ। ਤੇ ਰੰਗ ਪ੍ਰਿੰਟ ਦੀ ਤੇ ਦੇਖਣੀ ਪਰਖਣੀ ਦੀ ਕਰਮ ਵਾਲੀ ਬੜੀ ਸ਼ੌਕੀਨ ਆ, ਠੀਕ ਹੈ। ਠੀਕ ਹੈ ਵੀਰੇ, ਲਿਆਓ।
ਮਦਰ ਮਿਲਕ ਵੀ ਵਧੀਆ ਇਹਨਾਂ ਦਾ, ਮਦਰ ਮਿਲਕ ਦੁੱਧ ਦੁੱਧ ਵਗੈਰਾ ਠੀਕ ਆ, ਵਧੀਆ ਬੱਚਾ।
ਹਾਂਜੀ ਹਾਂ ਹਾਂ ਬਾਈ, ਸਾਰਾ ਰਿਕਾਰਡ ਦੱਸ ਦਿਆਂਗੇ ਆਪਾਂ।
ਜੇ ਕਿਸੇ ਭਰਾ ਨੇ ਮੰਨ ਲਾ ਵਧੀਆ ਸਾਂਭਣਾ ਆਹ ਮੰਨ ਲਾ ਬੱਚੀ ਦਾ ਪੂਰੀ ਟੌਪ ਕਲਾਸ ਨਹੀਂ ਨਹੀਂ ਆ ਗਿਆ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦਾ। ਤੇ ਬਾਕੀ ਕਰਮ ਵਾਲੇ ਦੇ ਕੰਨ ਕੁੰਨ ਦੇਖੋ, ਬਿਲਕੁਲ ਛੋਟਾ ਹੀ ਹੈਗਾ, ਬੋਦੀ ਵਾਦੀ ਵੀ ਚੰਗੀ ਆ, ਠੀਕ ਆ। ਇਹ ਬੱਚੀ ਦਾ ਕੀ ਮੁੱਲ ਕਰਨਾ ਬਾਈ?
ਇਹਦਾ ਬਾਈ ਬੱਤੀ ਹਜ਼ਾਰ ਰੁਪਏ ਜੀ।
ਬੱਤੀ ਚ ਮਾਨਤਨ ਤੀਹ ਕਰ ਦਈਏ, ਤੀਹ ਕਰ ਦਈਏ, ਚਲ ਤੀਹ ਤੁਹਾਨੂੰ ਤੀਹ ਚ ਥੋੜਾ ਬਹੁਤਾ ਮੱਕ ਕਰਦੀ ਮੌਕੇ ਤੇ।
ਮਾਨਤਾਨ ਕਰ ਦਿਆਂਗੇ ਬਾਈ ਆਪਾਂ। ਹੈਂ ਕਰ ਦਿਆਂਗੇ, ਕੋਈ ਨਾ ਬਾਈ ਕਰ ਦਿਆਂਗੇ।
ਮੁੱਲ ਤੁਹਾਨੂੰ ਦੋ ਹਜ਼ਾਰ ਭਾਈ ਪਹਿਲਾਂ ਹੀ ਘਟਾਤਾ ਬਾਈ ਤੋਂ ਮੌਕੇ ਤੇ। ਮੈਂ ਤੁਸੀਂ ਫੋਨ ਕਰੋਗੇ ਚੱਲ ਕੇ ਆਵਾਂਗੇ, ਤੀਹ 'ਚ ਤੁਹਾਡਾ ਹੋਰ ਮਾਨਤਾਨ ਵਧੀਆ ਹੋ ਜੂ। ਇਹ ਨਹੀਂ ਵੀ ਮਾੜਾ ਮੋਟਾ ਪੰਜ ਚਾਰ ਸੌ ਜਿੰਨੀ ਮਾਨਤਾਨ ਤੁਹਾਡਾ ਭਰਾ ਵਧੀਆ ਕਰ ਦੂ, ਕਿਉਂਕਿ ਵੀਰ ਦੀ ਪਹਿਲੀ ਵਾਰ ਵੀਡੀਓ ਬਣਾਈ ਆਪਾਂ, ਵਧੀਆ ਮਿੱਤਰ ਪਿਆਰਾ ਲੱਗਿਆ ਆਪਾਂ ਨੂੰ ਗੱਲਬਾਤ ਕਰਕੇ। ਤੇ ਅੱਗੇ ਆ ਗਈ ਤਿੰਨ ਨੰਬਰ ਬੱਚੀ ਬਾਈ ਨਾ, ਇਹ ਕਿੰਨੀ ਕੁ ਉਮਰ ਦੀ ਹੈਗੀ ਲਗਭਗ ਜੀ?
ਹਾਂਜੀ ਇਹ ਬਾਈ ਇਹ ਸੱਤਾਂ ਕੁ ਮਹੀਨਿਆਂ ਦੀ ਆ।
ਠੀਕ ਆ, ਤੇ ਖੀਰੀ ਤਾਂ ਫਿਰ ਹੈ ਹੀ ਹੈਗੀ ਨਾ।
ਖੀਰੀ, ਹਾਂ ਖੀਰੀ ਹੈ ਬਾਈ ਇਹ ਤਾਂ, ਦੰਦ ਕੋਈ ਚੱਕਰ।
ਠੀਕ ਆ, ਲੈ ਤੋਰ ਦੇ ਬਾਈ ਫਿਰ ਇਹ ਵੀ ਬੱਚੀ। ਸੱਤ ਕੁ ਦਾ ਬੱਚਾ ਹੈਗਾ। ਬਾਕੀ ਤੁਹਾਨੂੰ ਮੈਂ ਇੱਥੇ ਬੱਚੀ ਦੇ ਥਣ ਦਿਖਾ ਦਿੰਦਾ। ਹੂੰ ਥਣ ਚ ਆ ਰਹੀ ਹੈ ਨਾ, ਠੀਕ ਹੈ ਜੀ।
ਹਾਂਜੀ ਬਾਈ ਚਾਰੇ।
ਬਾਕੀ ਫੇਸ ਕੁਆਲਿਟੀ ਬਿਲਕੁਲ ਹੀ ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ ਪਤਾ ਲੱਗੂ ਵੀ ਬਾਕੀ ਸੱਤ ਅੱਠ ਮਹੀਨੇ ਬੱਚਾ ਹੋਣਾਗਾ, ਸਮਝਿਆ ਭਲਾ ਚੰਗਾ ਗਾ। ਤੇ ਬਾਕੀ ਇੱਥੋਂ ਦੇਖੋ ਨਿੱਕਾ ਜਿਹਾ ਮੂੰਹ ਕਰਮ ਵਾਲੀ ਦਾ, ਇਹ ਵਧੀਆ ਸੀਮਨ 'ਚ ਆ ਗਈ।
ਹਾਂ ਪੂਰਾ ਸਾਫ ਬਾਈ। ਹਾਂ ਇਹ ਬਾਈ ਵਧੀਆ ਸੀਮਨ ਦੀ ਹੈ ਸਰ।
ਠੀਕ ਆ, ਠੀਕ ਆ। ਬਾਕੀ ਇੱਕ ਗੱਲ ਤਾਂ ਦੇਖੀ ਹੈਗੀ ਨਾ ਮਿੱਤਰੋ ਵੀ ਜਿਹੜੇ ਬੱਚਿਆਂ ਦੇਖੋ ਅੱਜ ਕੱਲ੍ਹ ਸਾਰੇ ਭਰਾ ਨਾ, ਚਾਹੇ ਆਪਾਂ ਆਮ ਗਾਂ ਦੇ ਬੱਚਾ ਗਾਂ ਗੱਭਣ ਕਰਾਉਣੀ ਤਾਂ ਆਪਾਂ ਸੀਮਨ ਭਰਾਉਣੇ ਆ ਨਾ, ਹੁਣ ਤਾਂ ਸਾਰਾ ਲਗਭਗ ਸੀਮਨ ਦੀਆਂ, ਕੋਈ ਚੰਗੇ ਸੀਮਨ ਦੀ ਆ ਜਾਂਦੀ, ਕੋਈ ਮਾੜੇ ਦੀ ਆ ਜਾਂਦੀ ਆ। ਉਹ ਬਾਅਦ ਤੁਸੀਂ ਥੋੜ੍ਹੀ ਸਮਝ ਹੁੰਦੀ ਵੀ ਕੀ ਸਮਝ ਕੇ ਖਰੀਦਣਾ ਮੌਕੇ ਤੇ ਨਾ।
ਹਾਂਜੀ
ਤੇ ਜਿਵੇਂ ਇਹ ਦੋ ਨੰਬਰ ਤਿੰਨ ਨੰਬਰ ਬੱਚੇ ਹੈਗੇ ਨਾ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਹਾਂਜੀ ਇਹਦਾ ਬਾਈ ਹਜ਼ਾਰ ਰੁਪਏ।
ਮੈਂ ਕਹਿਣਾ ਵੀਹ ਕਰ ਲਾ ਯਾਰ ਤੂੰ, ਹੈਂ ਵੀਹ ਕਰ ਲਾ, ਹੋਰ ਤੀਹ ਤੇ ਵੀਹ ਪੰਜਾਹ ਦੀ ਜੋੜੀ ਬਣ ਜੂਗੀ।
ਕੋਈ ਨਾ ਬਾਈ ਵੀਹ ਕਰ ਦਿਆਂਗੇ ਆਪਾਂ, ਵੀਹ ਕਰ। ਹਾਂ ਬਾਈ
ਪੰਜਾਹ ਜੇ ਲੈਣਾ ਵਧੀਆ ਮਾਨਤਾਨ ਕਰਦੀ।
ਹਾਂ ਜੇ ਬਾਈ ਕੋਈ ਇਕੱਠਿਆਂ ਲੈ ਲਊ ਤਾਂ ਆਪਾਂ ਗੱਡੀ ਦਾ ਕਿਰਾਇਆ ਵੀ ਫ੍ਰੀ ਦੇ ਦੇਂਗੇ ਆਪਾਂ, ਛੱਡ ਆਵਾਂਗੇ ਗੱਡੀ ਆਪਣੇ ਆਪ ਦੇ ਕੋਲ, ਆਪਾਂ ਪੰਜਾਹ ਕਿਲੋਮੀਟਰ ਛੱਡ ਦਿਆਂਗੇ ਬਾਈ ਕੋਈ ਉਹ ਚ।
ਠੀਕ ਆ, ਵੀਹ ਹਜ਼ਾਰ ਲਾ। ਕਿੰਨੇ ਕਿੰਨੀ ਕਿੰਨੀ ਦੂਰ ਤੱਕ? ਜੇ ਦੋ ਰੇਟ ਜਿਹੜਾ ਹੋਣਾ ਹੋਣਾ ਹੀ ਹੈਗਾ, ਜੇ ਦੋਨੇ ਇਕੱਠਾ ਲੈ ਲੂਗਾ ਜਾਂ ਕੋਈ ਵੀ ਦੋ ਨਾਲ ਇਕੱਠੇ ਲੈ ਲੇ।
ਹਾਂ ਹਾਂਜੀ ਹਾਂ ਦੋ ਲੈ ਲਏ, ਤਿੰਨ ਲਏ ਆਪਾਂ, ਦੋ, ਹਾਂ ਘੱਟੋ ਘੱਟ ਦੋ ਲਵੇ।
ਹਾਂ, ਜੇ ਘੱਟੋ ਘੱਟ ਦੋ ਲੈ ਲੇ, ਪੰਜਾਹ ਕਿਲੋਮੀਟਰ ਤੱਕ ਆਪ ਆਪ ਛੱਡ ਕੇ ਆਵਾਂਗੇ।
ਹਾਂ ਕਿਰਾਇਆ ਆਪ ਛੱਡ ਆਵਾਂਗੇ ਆਪਣੇ ਕੋਲ।
ਗੱਡੀ ਦਾ ਕਿਰਾਇਆ ਅਗਲੇ ਨੇ ਨਹੀਂ ਦੇਣਾ, ਹਜ਼ਾਰ ਲੱਗੇ, ਦੋ ਹਜ਼ਾਰ ਲੱਗੇ, ਪੱਚੀ ਸੌ ਲੱਗੇ, ਬਾਈ ਦਊਗਾ ਨਾ।
ਹਾਂ ਆਪਾਂ ਦੇਵਾਂ, ਹਾਂ ਆਪਾਂ ਦੇਵਾਂਗੇ ਬਾਈ।
ਤੇ ਅੱਗੇ ਕੀ ਆਪਣੇ ਕੋਲ ਚਾਰ ਨੰਬਰ ਤੇ ਬੈੜ ਬਾਈ, ਕਿੰਨੇ ਸਮੇਂ ਦੀ ਸੂਈ ਵੀ ਆ?
ਹਾਂਜੀ ਇਹਨੂੰ ਬਾਈ ਹਫ਼ਤਾ ਹੋ ਗਿਆ ਸੂਈ ਨੂੰ ਜੀ।
ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚਾ ਜੀ।
ਮਗਰ ਬੱਚਾ ਆ ਗਿਆ, ਠੀਕ ਆ।
ਹਾਂਜੀ
ਦੁੱਧ ਇਸ ਟਾਈਮ ਬਾਈ ਜਿਹੜਾ ਤੋਲ ਕੇ ਦੇਣਾ ਆਪਾਂ ਨੂੰ,
ਬਾਈ ਹੁਣ ਇਹਨੂੰ ਮ- ਦੁੱਧ ਥੱਲੇ ਚੌਦਾਂ ਕਿੱਲੋ ਹੁਣ ਤਿਆਰ ਹੈ ਥੱਲੇ ਜੀ।
ਠੀਕ ਹੈ।
ਹਾਂਜੀ ਮਾੜਾ ਇਹ ਦੁੱਧ ਵਧੂਗੀ ਸੂਈ ਨੂੰ, ਇਹ ਹਫ਼ਤਾ ਹੀ ਹੋਇਆਗਾ, ਆਪਾਂ ਕਾੜਾ ਕੂੜਾ ਕੋਈ ਨਹੀਂ ਦਿੱਤੇ ਨੂੰ ਅਜੇ ਤੱਕ ਜੀ ਕੋਈ।
ਹੂੰ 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 ਬਾਕੀ ਥਣ ਥਣ ਤੁਹਾਨੂੰ ਬੜੇ ਸੋਹਣੇ ਕਰਮ ਹਨਾ।
ਹਾਂ ਸੀਲ ਠੰਡੀ ਬਾਈ, ਕੋਈ ਚੱਕਰ ਨਹੀਂਗਾ।
ਹਾਂ, ਦੁੱਧ ਦੀ ਨਾੜ ਵੀ ਚੰਗੀ ਆ।
ਹਾਂ
ਬਾਕੀ ਮੰਨ ਕੇ ਚੱਲੋ ਮਿੱਤਰੋ ਇਸ ਟਾਈਮ ਲਗਭਗ ਸਮਾਂ ਕਿੰਨਾ ਕੁ ਹੋਊਗਾ? ਬਾਰਾਂ ਕੁ ਦਾ ਸਮਾਂ ਹੋਊ ਨਾ ਆਪਣਾ।
ਹਾਂ ਬਾਰਾਂ ਵਜੇ ਹੋਣਗੇ ਬਾਈ।
ਹੂੰ ਬਾਰਾਂ ਵੱਜ ਕੇ ਤੇਰਾਂ ਮਿੰਟ ਦਾ ਸਮਾਂ ਸਾਡਾ ਵੀਡੀਓ ਬਣਾਉਣ ਦਾ ਹੈਗਾ।
ਹਾਂ
ਤੇ ਉਸ ਹਿਸਾਬ ਨਾਲ ਜਿਹੜੀ ਥਣ ਹਵਾਨੇ ਜੱਜਮੈਂਟ ਕਰ ਲਿਓ ਤੇ ਇੱਥੋਂ ਦੇ ਲਓ, ਠੀਕ ਹੈ। ਥਣ ਚਾਰ ਆ, ਸੋਹਣੇ ਗੈਪ 'ਚ ਲੱਗੇ ਵੇ।
ਹਾਂਜੀ
ਬਾਕੀ ਰੰਗ ਪ੍ਰਿੰਟ ਵੀ ਕਰਮਾਂ ਦੇ ਸੋਹਣਾ ਗਾ।
ਹਾਂ ਸੀਲ ਠੰਡੀ ਬਾਈ ਪੂਰੀ ਆ, ਐ ਨਹੀਂ ਕੋਈ।
ਐਨ ਇੱਕ ਇਹਦੇ ਖੜਾ ਕੇ ਡੈਕ ਹੋਰ ਬਾਈ।
ਗਿਲਾ ਤੁਹਾਨੂੰ ਸਮਾਰ ਕੇ ਨਰਾਲੀ ਕੱਢ ਕੇ ਦਿਖਾ ਦੇਣਾ ਹੈਗੇ। ਬਾਕੀ ਥੋੜੀ ਹਾਂ ਥੋੜਾ ਫਿੱਕਾ ਪਾਣਾ ਸੀ ਬੈਠ ਦਾ।
ਬਾਕ ਬਾਈ ਕੱਲਾ ਲਿੱਸਾ ਲਿੱਸਾ ਪਾਣੀ ਆ ਕੱਲਾ। ਹਾਂ ਹਾਂਜੀ
ਬਾਕੀ ਥਾਣਾ ਥੁਣਾ ਦੀ ਬੜੀ ਸੋਹਣੀ ਹੈਗੀ। ਸਵਾ ਕੁ ਬਾਰਾਂ ਦੀ ਵੀਡੀਓ ਬਣਾ ਰਿਹਾ, ਸ਼ਾਮ ਦਾ ਜਿਹੜਾ ਸਮਾਂ ਚਵਾਈ ਦਾ ਹੋਣਾ ਉਹਦੇ ਨੂੰ ਕਰਮ ਵਾਲੀ ਸੋਹਣਾ ਲੇਵਾ ਤਿਆਰ ਕਰ ਲੂਗੀ।
ਹਾਂਜੀ
ਚੌਦਾਂ ਕੁ ਲੀਟਰ ਨੈਟ ਤਿਆਰ ਹੀ ਆ ਪੂਰਾ,
ਬਾਈ ਤਿਆਰ, ਅਗਲਾ ਲੀਟਰ ਮਾਰ ਕੇ ਲੈ ਜੇ, ਕੋਈ ਚੱਕਰ ਨਹੀਂ ਬਾਈ, ਵਧੂਗੀ ਇਹ।
ਲੀਟਰ ਦੋ ਲੀਟਰ ਹੋ ਵਧੂ, ਬਸ ਇੰਨਾ ਕੀ ਦਊਗੀ।
ਉਹ ਸੂਈ ਨੂੰ ਹਫਤਾ ਹੀ ਹੋਇਆ ਬਾਈ ਯਾਰ, ਆਪਾਂ ਕਾੜਾ ਕੂੜਾ ਇਹ ਕੋਈ ਨਹੀਂ ਦਿੱਤਾ ਜੀ ਇਹਨੂੰ ਕੋਈ, ਮਤਲਬ ਅਠਾਰਾਂ।
ਠੀਕ ਆ ਠੀਕ ਆ। ਤੇ ਧਾਰ ਧੂਰ ਪੋਲੀ ਆ।
ਹਾਂ, ਤਾਰ ਤੂਰ ਬਾਈ ਪੋਲੀ ਜਮਾ।
ਤੇ ਇਹ ਵੈੜ ਆਪਾਂ ਕਿੰਨੇ ਚ ਦੇ ਦਾਂਗੇ?
ਇਹ ਬਾਈ ਪਚਵੰਜਾ ਹਜ਼ਾਰ ਰੁਪਏ,
ਇਹਦਾ ਮੁੱਲ ਪਚਵੰਜਾ ਹੈਗਾ, ਵਾਧਾ ਘੱਟ ਨਾਲ ਦੀ ਹੋਈ ਉਹ ਤਾਂ ਹੋ ਹੀ ਜਾਣਾ ਨਾ।
ਵਾਧਾ ਘਾਟਾ ਆਪਾਂ ਕਰ ਦਿਆਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਆ ਠੀਕ ਆ। ਤੇ ਅੱਗੇ ਗਿਆ ਆਪਣੇ ਕੋਲ ਪੰਜ ਨੰਬਰ ਵੈੜ ਹਨਾ।
ਹਾਂਜੀ, ਇਹਨੂੰ ਬਾਈ ਕੱਲ ਦੀ ਸੂਈ ਵੀ ਇਹ।
ਇਹ ਕਦੋਂ ਦੀ ਸੂਈ ਵੀਰੇ? ਅੱਛਾ, ਇਹਦੇ ਮਾਰ ਬੱਚਾ ਕੀ ਆ?
ਇਹ ਮਰ ਬੱਚੀ ਹੈ ਬਾਈ, ਇਹ ਵੀ ਚੰਗੇ ਸੀਮਨ ਦੇ ਬਾਈ, ਉਹ ਵੀ ਦੱਸ ਦੇਂਗੇ ਆਪਾਂ ਫੋਨ।
ਲੈ ਪਹਿਲਾਂ ਬੱਚੀ ਦਿਖਾ ਦਈਏ। ਹੂੰ, ਮਗਰਲਾ ਮਿੱਤਰੋ ਬੱਚੀ ਆ ਗਈ, ਇੱਕ ਦਿਨ ਹੋਇਆ ਸੂਈ ਨੂੰ ਹਜੇ। ਤੇ ਬੋਲਾ ਫਿਰ ਇਸ ਟਾਈਮ ਕਿੰਨਾ ਕੂਗਾ ਲੱਗ ਭੱਗ ਜੇ?
ਬਾਈ ਬਾਰਾਂ ਤੇਰਾਂ ਕਿਲੋ ਬੋਲਾ ਕੱਢੇ, ਖਾਲੀ ਨਹੀਂ ਅਸੀਂ ਕਰਦੇ ਹੁੰਦੇ ਫਿਰ ਕਿਹੜਾ ਸੂਈ ਕਰਕੇ ਨਾ ਕੱਢੇ ਨਹੀਂ।
ਹਾਂ ਹਾਂ ਹਾਂ, ਬਸ ਥੋੜਾ ਭਲਾ ਕਰੀ ਬਿਠੇ ਨਾ।
ਹਾਂ, ਭਲਾ ਕਰੇ ਆ ਬਾਈ ਇਹਦੇ ਆਪਾਂ।
ਹਾਂ ਭਲਾ ਹੋਊਗਾ, ਥਾਣਾ ਨੂੰ ਚਾਰਾ ਸੋਹਣੇ ਗੈਪ ਚ ਲੱਗੇ ਵੇ, ਧਾਰ ਧੂਰ ਵਧੀਆ ਪੂਰੀ ਪੋਲੀ ਆ।
ਹਾਂਜੀ ਬਾਈ, ਪੂਰੀ ਭੋਲੀ, ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਕੋਈ।
ਹੂੰ, ਬਾਕੀ ਦੁੱਧ ਨਾੜ ਆ ਮੇਨ।
ਹਾਂ, ਬਾ ਕੱਲੀਆਂ ਭਲਾ ਹੋਊਗਾ ਨਾ ਆਪਾਂ ਹਜੇ ਕੋਈ ਲਾ।
ਹਾਂ ਭਲਾ ਕਰਕੇ ਤਾਂ ਥੋੜਾ ਟੇਢ ਵਿੰਗ ਦਿਖਾਊਗਾ ਨਾ ਕਿਰਾ ਤਾਂ ਪੰਜ ਚਾਰ ਦਿਨਾਂ ਚ ਸੈੱਟ ਹੋ ਜਾਣਾਗਾ।
ਹਾਂ, ਕਿਰਾਂ ਫਿਰ ਭਲਾ ਕਰਕੇ ਤੇ।
ਇਧਰ ਲੈ ਵੀਰੇ ਦਿਖਾ ਦਈਏ ਆਪਾਂ ਤੋੜ ਕੇ ਸਮਾਰ ਕੇ। ਸੂਆ ਕਿਹੜਾ ਹੋਊ ਬੈਠਦਾ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਹਾਂ ਬਾਕੀ ਮੂੰਹ ਤੋਂ ਦੱਸ ਦਈਏ ਕਰਮ ਵਾਲੀ ਛੋਟੀ ਹੋਏਗੀ ਨਾ।
ਹਾਂ
ਤੇ ਠੀਕ ਹੈ ਵੀਰੇ, ਚੰਗਾ। ਬਾਕੀ ਹਵਾਨਾ ਕਰਮ ਨੂੰ ਚੰਗਾ ਸੋਹਣਾ ਲੱਗਿਆ ਵਾ, ਥੋੜਾ ਭਲਾ ਹੋਊਗਾ ਕਿ ਟੇਢਾ ਬਿੰਗਾ ਨਜ਼ਰ ਆਉਂਦਾ ਤੁਹਾਨੂੰ ਪਤਾ ਨਾ।
ਹਾਂ, ਪਿਛਲੀ ਵਾਰ ਨੇ ਬਾਈ ਬਾਈ ਤੇਈ ਲੀਟਰ ਦੁੱਧ ਦਿੱਤਾ ਸੀਗਾ।
ਅੱਛਾ ਜੀ, ਦੁੱਧ ਤਾਂ ਫਿਰ ਹੁਣ ਵੀ ਵਧੀਆ ਪਾ ਦੂ ਨਾ ਇਹ, ਦੁੱਧ ਤਾਂ ਹੁਣ ਹੀ ਪਾ ਦੂਗੀ।
ਹਾਂ, ਐਤਕੀ ਮੰਨ ਲਾ ਚੌਵੀ ਪੱਚੀ ਦਾ ਇਹਨੇ ਕਰ ਹੀ ਜਾਣਾ ਬਾਈ ਐਤਕੀ। ਹਾਂ, ਦੁੱਧ ਵੀ ਪਾ ਦੂਗੀ ਹਮਾਨ ਦੇ ਹਿਸਾਬ ਨਾਲ।
ਹਾਂ ਕੋਈ ਜਿਹੜੀ ਦੁੱਧ ਵਾਲੀ ਮੇਨ ਨਾੜ ਆ ਤੁਹਾਨੂੰ ਦਿਖਾਣਾ, ਨਾੜ ਨੂੰ ਬਹੁਤ ਮੋਟੀ ਲੱਗੀ ਇੱਥੇ ਨਿਗਾਹ ਮਾਰ ਨਾੜ 'ਚ। ਬਾਕੀ ਤੁਹਾਨੂੰ ਇੱਧਰ ਬਹਿਣੀ ਸਾਈਡ ਤੋਂ ਮੈਂ ਦੁਬਾਰਾ ਫੇਰ ਦਿਖਾ ਰਿਹਾ, ਠੀਕ ਆ। ਆਹ ਨਾੜਾਂ ਨੂੰ ਚੈੱਕ ਕਰਿਓ, ਥਣ ਵੀ ਸੋਹਣੇ ਆ। ਠੀਕ ਹੈ। ਤੇ ਇਹ ਬੈਠ ਦਾ ਫਿਰ ਆਪਾਂ ਮੁੱਲ ਕੀ ਕਰਾਂਗੇ ਵੀਰੇ?
ਇਹਦਾ ਬਾਈ ਅੱਸੀ ਹਜ਼ਾਰ ਰੁਪਏ ਮੰਨ ਲਓ।
ਮੁੱਲ ਅੱਸੀ ਆ ਤੇ ਬਾਕੀ ਮਾਨਤਨ ਮੌਕੇ ਤੇ ਕੋਈ ਜਿਹੜਾ ਭਰਾ ਖਰੀਦੂ ਆਪ ਕਰ ਲੂ ਨਾ।
ਹਾਂ, ਮਾਨਤਾਨ ਬਾਈ ਕਰ ਦਾਂਗੇ। ਹਾਂ, ਉਹ ਕਰ ਲੂਗੇ।
ਠੀਕ ਹੈ। ਤੇ ਪਿੰਡ ਹੈਗਾ ਬਾਈ ਦਾ ਅਕਲੀਆ ਜਲਾਲ, ਨੇੜੇ ਭਗਤਾ ਭਾਈ ਕਾ ਗਿਆ, ਸਮਾਧ ਭਾਈ ਜਲਾਲ। ਬਾਈ ਕੋਲ ਟੋਟਲ ਪੰਜ ਨਾਗ ਹੈ, ਦੋ ਵੱਛੀਆਂ ਹੀਫਰ ਆ ਗਈਆਂ, ਦੋ ਗਾਵਾਂ ਤਾਜ਼ੀਆਂ ਸੂਈਆਂ ਆ ਗਈਆਂ, ਇੱਕ ਗੱਭਣ ਚੈੱਕ ਪਾਸ ਵੱਛੀ ਆ ਗਈ। ਪੰਜਾਂ ਨਾਗ ਜਿਹੜੇ ਭਰਾ ਨੂੰ ਜਿਹੜਾ ਨਾਗ ਪਸੰਦ ਆਊਗਾ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।